ਤੂੰ ਕਿਤਾਬ ਦੇ ਪੜ੍ਹਨ ਵਾਲਾ ਹੈ, ਧਰਮ ਗ੍ਰੰਥ ਦੇ ਪੜ੍ਹਨ ਵਾਲਾ ਹੈ, ਧਰਮ ਗ੍ਰੰਥ ਦੇ ਜੋ ਕੁਝ ਹੈ ਉਹ ਤੂੰ ਨਹੀਂ ਹੈ, ਉਹ ਤੂੰ ਨਹੀਂ। ਤੂੰ ਸ਼ਬਦਾਂ ਦੇ ਪੜ੍ਹਨ ਵਾਲਾ ਹੈ, ਸ਼ਬਦਾਂ ਦੇ ਜੋ ਕੁਝ ਹੈ ਉਹ ਤੂੰ ਨਹੀਂ ਹੈ। ਤੂੰ ਕੁਰਾਨ ਸ਼ਰੀਫ ਦੇ ਪੜ੍ਹਨ ਵਾਲਾ ਹੈ, ਕੁਰਾਨ ਸ਼ਰੀਫ ਦੇ ਜੋ ਕੁਝ ਹੈ ਉਹ ਤੂੰ ਨਹੀਂ ਹੈ। ਤੂੰ ਭਾਗਵਤ ਗੀਤਾ ਦੇ ਪੜ੍ਹਨ ਵਾਲਾ ਹੈ, ਭਾਗਵਤ ਗੀਤਾ ਦੇ ਜੋ ਕੁਝ ਹੈ ਉਹ ਤੂੰ ਨਹੀਂ ਹੈ। ਤੇਰਾ ਵਿਵਹਾਰ ਹੀ ਭਾਗਵਤ ਗੀਤਾ ਤੇ ਪੂਰਾ ਨਹੀਂ ਉਤਰਦਾ, ਤੇਰੀ ਤਰਜ਼ੇ ਜ਼ਿੰਦਗੀ ਹੀ ਬਾਣੀ ਤੇ ਪੂਰੀ ਨਹੀਂ ਉਤਰਦੀ। ਇਹ ਤੇ ਚਾਰ ਪਾਏ ਬਰੋਏ ਕਿਤਾਬੇ ਚੰਦ, ਇਹ ਤੇ ਜਿਵੇਂ ਖੋਤੇ ਦੇ ਉੱਤੇ ਗ੍ਰੰਥ ਲੱਦੇ ਹੋਏ ਨੇ। ਬਹੁਤਾ ਗਿਆਨ ਹਾਸਲ ਕਰ ਲੈਣ ਦਾ ਇੱਕ ਲਾਭ ਹੈ, ਅੰਦਰ ਦੀ ਅਗਿਆਨਤਾ ਦਿਖਾਈ ਦੇਣ ਲੱਗ ਜਾਂਦੀ। ਇੱਕ ਅਗਿਆਨੀ ਮਨੁੱਖ ਨੂੰ, ਅਨਪੜ੍ਹ ਮਨੁੱਖ ਨੂੰ ਵੀ ਜੇ ਅੰਦਰ ਦੀ ਅਨਪੜ੍ਹਤਾ ਦਿਖਾਈ ਦਿੱਤੀ ਹੈ।